ਤੇ ਗਵਾਹੀ ਦੇਖ ਸੁਣ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਜਿਨ੍ਹਾਂ ਚਾਲੀਆਂ ਮੁਕਤਿਆਂ ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਨੇ ਨਾਮ ਜਪੇ ਪਾਰ ਬਖਸ਼ਿਸ਼ਾਂ ਕੀਤੀਆਂ ਨੇ ਪਰਿਵਾਰ ਨੂੰ ਸੇਵਾ ਦਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ
ਭਲਾ। ਨਮੋ ਸਿੱਧਾਣੰ, ਨਮੋ ਆਇਰਿਆਣੰ, ਨਮੋ ਉਵੱਝਾਇਆਣੰ, ਨਮੋ ਲੋਏ ਸੱਵ ਸਾਹੂਣੰ। ਏਸੋ ਪੰਚ ਨਮੋਕਾਰੋ ਸੱਵ ਪਾਵਪਨਾਸਨੋ ਮੰਗਲਾਣੰ ਚ ਸਵ੍ਵੇਸਿੰ।
ਰੂਹਾਨੀ ਹੋ ਗਿਆ। ਡਾਕਟਰ ਸਾਹਿਬ ਨੂੰ ਬਿਮਾਰੀ ਦਿਖਾਈ ਹੋ ਲੀਵਰ ਦੀ।
ਉਮਰ 75 ਸਾਲ।
ਹੋਰ ਭਾਈ, ਤੁਹਾਨੂੰ ਕੀ ਮਹਿਸੂਸ ਹੋ ਰਿਹਾ ਇੱਥੇ?
ਸੋ ਇਸ ਵੇਲੇ ਪਿੰਡ ਹਰੀਪੁਰ ਵਿੱਚ ਖੜ੍ਹੇ ਹਾਂ, ਜਿੱਥੇ ਚੌਥਾ ਆਯੁਰਵੈਦਿਕ ਫਰੀ ਕੈਂਪ ਲਗਾਇਆ ਜਾ ਰਿਹਾ। ਅਸ਼ੋਕ ਜੈਨ ਜੀ ਔਰ ਸਾਡੇ ਨਾਲ ਨੇ ਔਰ ਨਾਲ ਹੀ ਸਾਡੇ ਡਾਕਟਰ ਵੀਨਾ ਗੁੰਬਰ ਜੀ, ਗੁੰਬਰ ਹਸਪੀਟਲ ਨਕੋਦਰ ਤੋਂ। ਆਓ ਗੱਲਬਾਤ ਕਰਦੇ ਹਾਂ। ਹਾਂਜੀ ਡਾਕਟਰ ਸਾਹਿਬ, ਇਸ ਕੈਂਪ ਤੇ, ਆਯੁਰਵੈਦਿਕ ਕੈਂਪ ਤੇ ਆਏ ਹੋ ਤੁਸੀਂ, ਐਲੋਪੈਥੀ ਨੂੰ ਜ਼ਿਆਦਾ ਯੂਜ਼ ਕਰਦੇ ਹੋ ਔਰ ਵਿਸ਼ੇਸ਼ ਤੌਰ ਤੇ ਅੱਜ ਤੁਸੀਂ ਆਯੁਰਵੈਦ ਦੇ ਕੈਂਪ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਜੋ ਪਿਤਾ ਜੀ ਮੇਰੇ ਧਰਮਪਾਲ ਜੈਨ, ਉਹ ਮੈਨੂੰ ਹਮੇਸ਼ਾ ਆਪਣੀ ਚੌਥੀ ਨੂੰਹ ਦਾ ਦਰਜਾ ਦਿੰਦੇ ਸੀ। ਇਹ ਪਰਿਵਾਰ ਮੇਰਾ ਆਪਣਾ ਪਰਿਵਾਰ ਹੈ, ਇਸ ਲਈ ਮੈਂ ਇਸ ਕੈਂਪ ਤੇ ਸਪੈਸ਼ਲ ਆਈ ਹਾਂ। ਉਹ ਇਨਸਾਨ, ਉਹ ਇੰਨੇ ਸਮਝਦਾਰ, ਇੰਨੇ ਸਭ ਦਾ ਭਲਾ ਕਰਨ ਵਾਲੇ ਸਾਡੇ ਪਿਤਾ ਜੀ ਧਰਮਪਾਲ ਜੈਨ, ਉਹਨਾਂ ਦੀ ਬਰਸੀ ਤੇ ਸਿਰਫ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਲਈ ਅਸੀਂ ਹਰ ਸਾਲ ਸਾਡਾ ਜੈਨ ਪਰਿਵਾਰ ਕਿਸੇ ਅਲੱਗ-ਅਲੱਗ ਪਿੰਡ 'ਚ ਆਯੁਰਵੇਦ ਕੈਂਪ ਲਾਉਂਦਾ ਹੈ।
ਅਸੀਂ ਅਗਰ ਉਹਨਾਂ ਦੀ ਯਾਦ 'ਚ ਥੋੜ੍ਹੇ ਜਿਹੇ ਮਰੀਜ਼ਾਂ ਦਾ ਦੁੱਖ ਦਰਦ ਦੇਖ ਕੇ ਉਹਨਾਂ ਨੂੰ ਫ੍ਰੀ ਦਵਾਈਆਂ ਦਿੰਦੇ ਆ ਜੈਨ ਪਰਿਵਾਰ ਵੱਲੋਂ, ਤੇ ਸਾਨੂੰ ਲੱਗਦਾ ਕਿ ਇਸ ਤੋਂ ਵੱਡੀ ਸ਼ਰਧਾਂਜਲੀ ਸਾਡੇ ਪਿਤਾ ਜੀ ਲਈ ਸਾਡੇ ਵੱਲੋਂ ਨਹੀਂ ਹੋ ਸਕਦੀ।
ਜੀ ਡਾਕਟਰ ਸਾਹਿਬ, ਆਯੁਰਵੈਦਾ ਬਾਰੇ ਤੁਸੀਂ ਲੋਕਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਐਲੋਪੈਥੀ ਹੈ ਜੀ, ਉਹ ਇੱਕ ਸਿੰਪਟੋਮੈਟਿਕ ਟ੍ਰੀਟਮੈਂਟ ਹੈ ਤੇ ਜਿਹੜੀ ਆਯੁਰਵੈਦਿਕ ਟ੍ਰੀਟਮੈਂਟ ਹੈ, ਉਹ ਇੱਕ ਪ੍ਰੀਵੈਂਟਿਵ ਮੈਯਰਸ ਲੈਂਦੀ ਹੈ। ਅਸੀਂ ਸਿੰਪਟੋਮੈਟਿਕ ਟ੍ਰੀਟਮੈਂਟ ਤਾਂ ਟੈਂਪਰੇਰੀ ਲੈ ਲਾਂਗੇ। ਅਗਰ ਆਪਣੀ ਲਾਈਫ ਸਟਾਈਲ ਨੂੰ ਅਸੀਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਆ, ਉਹਨਾਂ ਦੀ ਪ੍ਰੀਵੈਂਸ਼ਨ ਕਰਨਾ ਚਾਹੁੰਦੇ ਆ, ਤੇ ਸਾਨੂੰ ਅਗਲੇ ਟਾਈਮ 'ਚ ਆਯੁਰਵੇਦ ਨੂੰ ਅਪਣਾਉਣਾ ਹੀ ਪਏਗਾ। ਮੋਦੀ ਜੀ ਸਰਕਾਰ ਨੇ ਇਸ ਚੀਜ਼ ਨੂੰ ਬੜਾ ਪ੍ਰਮੋਟ ਕੀਤਾ ਤੇ ਮੇਰੇ ਖਿਆਲ ਹੁਣ ਲੋਕ ਵੀ ਬਹੁਤ ਜ਼ਿਆਦਾ ਅਵੇਅਰ ਹੋ ਰਹੇ ਹੈ ਕਿ ਅਸੀਂ ਐਲੋਪੈਥੀ ਨੂੰ ਛੱਡ ਕੇ ਆਯੁਰਵੇਦ ਵੱਲ ਆਈਏ। ਆਯੁਰਵੇਦ ਇੱਕ ਲਾਈਫ ਸਟਾਈਲ ਨੂੰ ਇੰਪਰੂਵ ਕਰਦਾ ਹੈ। ਉਹ ਤੁਹਾਡੀ ਨੇਚਰ ਵਾਤ, ਪਿੱਤ, ਕਫ ਦੇ ਅਕੋਰਡਿੰਗ ਟ੍ਰੀਟਮੈਂਟ ਕਰਦਾ ਹੈ। ਹੁਣ ਤੁਹਾਡੇ ਜੇ ਅਗਰ ਐਲੋਪੈਥੀ 'ਚ ਚਾਰ ਮਰੀਜ਼ ਇੱਕ ਬਿਮਾਰੀ ਨਾਲ ਆਉਂਦੇ ਆ ਤੇ ਉਹ ਡਾਕਟਰ ਚਾਰਾਂ ਨੂੰ ਇੱਕੋ ਹੀ ਮੈਡੀਸਨ ਲਿਖੇਗਾ। ਅਗਰ ਆਯੁਰਵੇਦ ਡਾਕਟਰ ਕੋ ਉਹ ਚਾਰ ਮਰੀਜ਼ ਉਸੇ ਸਿੰਪਟਮ, ਉਸੇ ਬਿਮਾਰੀ ਨਾਲ ਆਉਂਦੇ ਆ, ਤੇ ਤੁਸੀਂ ਦੇਖੋਗੇ ਉਹ ਚਾਰਾਂ ਮਰੀਜ਼ਾਂ ਦੀ ਦਵਾਈ ਅਲੱਗ-ਅਲੱਗ ਹੋਏਗੀ। ਉਹ ਅਗਰ ਡਾਕਟਰ ਅੱਛਾ ਹੈ, ਐਕਸਪਰਟ ਹੈ, ਉਹਦੀ ਪਹਿਲਾਂ ਨੇਚਰ ਦੇਖੇਗਾ ਕਿ ਇਹਦੀ ਇਹ ਬਿਮਾਰੀ ਵਾਤਜ ਹੈ, ਪਿੱਤਜ ਹੈ ਜਾਂ ਕਫਜ ਹੈ। ਉਹਦਾ ਉਸ ਵਾਤ ਸ਼ਮਨ ਕਰੇਗਾ, ਕਫ ਸ਼ਮਨ ਕਰੇਗਾ ਜਾਂ ਪਿੱਤ ਸ਼ਮਨ ਕਰੇਗਾ, ਸਿੰਪਟੋਮੈਟਿਕ ਟ੍ਰੀਟਮੈਂਟ ਨਹੀਂ ਦੇਗਾ ਜਿਹੜਾ ਆਯੁਰਵੇਦ ਐਕਸਪਰਟ ਹੈ। ਇਹੀ ਦੋਨਾਂ ਪੈਥੀਆਂ 'ਚ ਬਹੁਤ ਜ਼ਿਆਦਾ ਫਰਕ ਹੈ ਔਰ ਮੈਂ ਲੋਕਾਂ ਨੂੰ ਅਪੀਲ ਕਰੂੰਗੀ ਕਿ ਐਮਰਜੈਂਸੀ ਜ਼ਰੂਰ ਤੁਸੀਂ ਐਲੋਪੈਥੀ ਵੱਲ ਜਾਓ। ਅਗਰ ਤੁਸੀਂ ਲੌਂਗ ਟਰਮ 'ਚ ਕੋਈ ਕ੍ਰੋਨਿਕ ਬਿਮਾਰੀਆਂ ਤੁਹਾਨੂੰ ਹੈ, ਅਗਰ ਤੁਸੀਂ ਉਹਨਾਂ ਤੋਂ ਬਚਣਾ ਹੈ ਤੇ ਆਯੁਰਵੇਦ ਐਕਸਪਰਟ ਨੂੰ ਹਮੇਸ਼ਾ ਹੀ ਕੰਸਲਟ ਕਰੋ।
ਸੋ ਡਾਕਟਰ ਸਾਹਿਬ ਨੇ ਦੱਸਿਆ ਕਿ ਵਾਤ, ਪਿੱਤ, ਕਫ ਔਰ ਇਹਨਾਂ ਨੇ ਵੀ ਪੂਰੇ ਐਨ ਇਹਦੀ ਬਰੀਕੀ ਤੱਕ ਜਾ ਕੇ ਇੱਕ ਸੰਦੇਸ਼ ਦਿੱਤਾ ਲੋਕਾਂ ਨੂੰ। ਸੋ ਆਪਾਂ ਸਾਰਿਆਂ ਨੂੰ ਆਯੁਰਵੈਦ ਦੇ ਨਾਲ ਜੁੜਨਾ ਚਾਹੀਦਾ। ਫਾਸਟ ਰਿਲੀਫ ਜ਼ਰੂਰ ਐਲੋਪੈਥੀ ਤੋਂ ਮਿਲਦਾ ਔਰ ਕਦੀ ਕੋਈ ਇਦਾਂ ਦੀ ਪ੍ਰੋਬਲਮ ਆਵੇ ਔਰ ਜ਼ਰੂਰ ਟ੍ਰੀਟਮੈਂਟ ਵੀ ਕਰਵਾਉਣਾ ਚਾਹੀਦਾ ਐਲੋਪੈਥੀ ਦਾ ਵੀ, ਲੇਕਿਨ ਅਗਰ ਉਸ ਦੁੱਖ ਨੂੰ ਜੜ੍ਹ ਤੋਂ ਖਤਮ ਕਰਨਾ ਤੇ ਆਯੁਰਵੈਦ ਨਾਲ ਜੁੜਨਾ ਪਏਗਾ। ਕੈਮਰਾਮੈਨ ਦਵਿੰਦਰ ਸੈਮ ਦੇ ਨਾਲ ਗੋਬਿੰਦ ਰਾਏ, ਪਿੰਡ ਹਰੀ।